ਗੁਰੂ ਪਿਆਰੀ ਸੰਗਤ ਜੀਓ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸਿੱਖ ਕੌਮ ਦੀ ਇੱਕ ਬਹੁਤ ਹੀ ਮਹਾਨ ਸਥਾਨ ਦੇ, ਜੋ ਕਿ ਅੱਜ ਇੱਕ ਭੁੱਲੀ ਵਿਸਰੀ ਹੋਈ ਯਾਦ ਬਣ ਕੇ ਰਹਿ ਗਿਆ। ਪਰ ਇਸ ਸਥਾਨ ਦੇ ਉੱਪਰ ਅਨੇਕਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਦੀ ਵੀ ਸ਼ਹੀਦੀ ਇਸ ਸਥਾਨ ਤੇ ਹੋਈ ਸੀਗੀ। ਆਓ ਜੀ ਗੱਲ ਕਰਦੇ ਹਾਂ ਸਿੱਖ ਇਤਿਹਾਸ ਦਾ ਪਹਿਲਾ ਨਿਸ਼ਾਨ ਸਾਹਿਬ। ਚੱਪੜ ਚਿੜੀ ਦੀ ਜੰਗ ਤੋਂ ਬਾਅਦ, ਪਾਪੀ ਵਜੀਦੇ ਨੂੰ ਸਜ਼ਾ ਦੇਣ ਤੋਂ ਬਾਅਦ, ਉਸ ਦੇ ਮਾੜੇ ਕਰਮਾਂ ਦੀ ਸਜ਼ਾ ਦੇਣ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਜਿਸ ਵੇਲੇ ਸਰਹੰਦ ਨੂੰ ਜਿੱਤ ਪ੍ਰਾਪਤ ਕਰਕੇ ਸਿੱਖ ਰਾਜ ਦਾ ਪਹਿਲਾ ਨਿਸ਼ਾਨ ਸਾਹਿਬ ਇਸ ਪਾਵਨ ਸਥਾਨ ਉੱਪਰ ਲਗਾਇਆ ਸੀ ਸੰਗਤ ਜੀ, ਜੋ ਕਿ ਅੱਜ ਬਹੁਤ ਹੀ ਭੁੱਲੀ ਵਿਸਰੀ ਯਾਦ ਬਣ ਕੇ ਰਹਿ ਚੁੱਕਿਆ ਹੈ। ਵੀਡੀਓ ਦੇ ਵਿੱਚ ਆਪ ਜੀ ਦੇਖ ਰਹੇ ਹੋ ਉਸ ਸਥਾਨ ਦੀ ਪੁਰਾਣੀ ਥੇਹ, ਪੁਰਾਣੀਆਂ ਸਰਹੰਦੀ ਇੱਟਾਂ ਆਪ ਜੀ ਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ।